ਐਦਾਂ ਐਦਾਂ ਆ ਖਤਮ ਹੋ ਗਿਆ ਦਾ ਮਤਲਬ
ਨਹੀਂ ਨਹੀਂ ਉਹ ਕਹਿੰਦੇ ਖਤਮ ਹੋ ਗਿਆ ਮੈਂ ਕਿਹਾ ਹੈਗਾ।
ਅੱਛਾ
ਦੇ ਅੰਦਰ ਅੰਦਰ ਤੇ ਬੱਚਾ ਹੀ ਆ ਫਿਰ ਉਸ ਹਿਸਾਬ ਨਾਲ ਨਸ਼ੇ ਪੱਤੇ ਵੱਲੋਂ।
ਆਹ ਤੇ ਅ- ਅਸੀਂ ਦੱਸ ਸਾਡੇ ਅਸੀਂ ਵੀ ਬੱਚੇ ਹੀ ਆ ਦੱਸ ਤੇ ਸਾਡੇ ਅੰਦਰ ਕੀ ਗਿਆ ਨਹੀਂ ਚੱਲ ਤਾਂ ਨੂੰ ਮੈਂ ਵੀ ਕਰ ਦੇਣਾ ਇੱਕ ਮਿੰਟ।
ਚੱਲ ਉਹ ਤਾਂ ਨੂੰ ਮੂੰਹ ਕਰਕੇ ਕਹਿ ਦੋ ਬੱਚੇ
ਜੇ ਕੋਈ ਮੇਰਾ ਮੈਂ ਹੈ ਨਾ ਮੈਂ ਸਰੀਰ ਤੋਂ ਮੇਰੇ ਤੋਂ ਕਹਿ ਦੇ ਵੀ ਬੜੇ ਮੈਂ ਮਸਲ ਕੱਢੀ ਫਿਰਦਾ ਵੀ ਬਹੁਤ ਮੈਂ ਨਹੀਂ ਨਹੀਂ ਵੀ ਮੈਂ ਮੈਂ ਇੱਕ ਗੱਲ ਕਰਦਾ ਵੀ ਮੇਰਾ ਦੱਸ ਦੇ ਵੀ ਬਹੁਤ ਮੈਂ
ਓਏ ਗੁਰੂਆ ਉਹ ਨਹੀਂ ਗੱਲ ਕਹੀ। ਉਹ ਮੇਰੇ
ਉਹ ਤਾਂ ਰੈਡੀ ਹੋਣੇ ਤੋਂ ਤਿਆਰ ਹੋਣ ਦੋ
ਸਟੀਰੋਇਡ ਵਾਲਾ ਲ- ਲੱਗਦਾ
ਤੇਰੇ ਮਸਲ ਨਿਕਲੇ।
ਹਾਂਜੀ ਸਤਿ ਸ਼੍ਰੀ ਅਕਾਲ। ਕੀ ਹਾਲ ਜੀ
ਭਲਵਾਨ ਜੀ એનર્ਜੀ ਪੀਣੀ ਤੁਹਾਡੀ। એનર્ਜੀ ਦੇਣੀ ਪੈਣੀ।
ਹਾਂ ਜੀ ਜੋ ਮਰਜ਼ੀ ਭਰਾ ਜੀ ਕੋਈ ਗੱਲ ਨਹੀਂ। ਜਾਨ ਵੀ ਹਾਜ਼ਰ ਆ ਭਰਾਵਾਂ ਲਈ ਐਨਰਜੀ ਦੀ ਕਿਹੜੀ ਗੱਲ ਆ ਭਾਜੀ ਕਿਉਂ ਉਸਤਾਦ ਜੀ ਹੋ ਠੀਕ ਹੈ ਭਾਜੀ ਸਭ ਵਧੀਆ ਹੈਪੀ ਵੀ ਆਇਆ ਕਿ ਨਹੀਂ ਕਿਉਂ
ਵਧੀਆ ਵਧੀਆ ਨਹੀਂ ਉਹ ਮੈਨੂੰ ਜ਼ਿਆਦਾ ਕੱਪ ਤੇ ਆ।
ਇਹ ਵਧੀਆ ਬਿਜੀ ਰਹਿਣਾ ਜਿਹੜਾ ਨਵਾਂ ਮੁੰਡਾ ਇੱਧਰ ਮੈਂ ਵਧੀਆ ਕਰੇ ਨਾਮ ਵਧੀਆ ਭਾਜੀ ਸਭ ਵਧੀਆ ਆ ਭਾਜੀ ਮੈਂ ਭਾਜੀ ਹੈਗਾ
ਹੂੰ ਤੇਰਾ ਉਦੋਂ ਦੇ
ਉਹ ਸੱਚ ਹੈ?
ਟਾਈਮ ਹੈਗਾ ਟਾਈਮ ਭਾਜੀ ਹੋਰ ਰੈਡੀ ਭਾਜੀ ਆ ਤੇ ਹੋ ਗਿਆ ਬਸ ਥੋੜਾ ਮਾੜਾ ਮੋਟਾ ਰਹਿ ਗਿਆ ਕੰਮ ਹੋ ਜਾਊਗਾ।
ਨਹੀਂ ਕਰੀਏ ਰੈਡੀ ਹੋਈ ਆ ਆਪਾਂ
ਚਾਹੀਦਾ ਕੋਈ ਦੱਸ ਦਿਓ ਸਰ।
ਤੇ ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ। ਰਾਮ ਸੁਰ ਸਿੰਘ ਵਾਲਾ ਵੀ ਫਰੰਦੀ ਦਾ ਜਿਗਰੀ ਯਾਰ ਆਇਆ ਹੈ। ਸ਼ੇਰਪੁਰ ਦੋਨੇ ਵਾਲਾ ਸੱਤੂ ਨਜ਼ਰੀ ਆ ਰਿਹਾ ਹੈ। ਮਹਾਨ ਕਬੱਡੀ ਖਿਡਾਰੀ ਔਰ ਕੰਡਾ
ਗਰਾਊਂਡ ਦੇ ਵਿੱਚ ਹੈ ਲਾਲਪੁਰੀਆ ਮੰਨਾ ਖੇਡ ਮੈਦਾਨ ਦੇ ਵਿੱਚ ਹੈ ਇਸ ਇਲਾਕੇ ਦਾ ਨਾਨਕ ਵਡਾਲੇ ਡੁਗਰੀ ਵਾਲਾ ਗਰਾਊਂਡ ਦੇ ਵਿੱਚ ਹੈ।
ਵਿਰਕ ਸਾਹਿਬ ਉਹਨਾਂ ਨੂੰ ਤੇਜਿੰਦਰ ਉਹਨਾਂ ਨੂੰ ਆਗਿਆ ਪਾਲਣ ਨੂੰ ਵੀਰ ਜੀ ਥੋੜੀ ਆਪਾਂ ਜ਼ਿੰਮੇਵਾਰੀ ਸੌਂਪੀਏ ਭਰਾਵਾਂ ਨੂੰ ਆਪਾਂ ਕਹਿਣਾ ਗਰਾਊਂਡ ਕਲੀਨ ਕਰਕੇ ਰੱਖੀਏ
ਰਾਣੇ ਵੰਜ ਰਾਣੇ ਵੰਜ ਦਾ ਸੁਪੁੱਤਰ ਬਸੰਤ 2 ਮਿੰਟ ਮੇਰੇ ਵੀਰ ਮੈਚ ਸ਼ੁਰੂ ਹੋਣ ਤੋਂ ਪਹਿਲਾਂ ਬਾਡੀ ਪ੍ਰਦਰਸ਼ਨ ਕਰੇਗਾ ਸਾਡਾ ਵੀਰ।
ਟੌਪਰ ਵਾਲੇ ਤੁਹਾਡੀਆਂ ਜ਼ੋਰਦਾਰ ਤਾੜੀਆਂ ਤੇ ਜਕਾਰ ਦੇ ਨਾਲ ਸ਼ੁਰੂਆਤ ਕਰਦੇ ਹਾਂ। ਬੋਲੇ ਸੋਨਹਾ
ਸਤਿ ਸ਼੍ਰੀ ਅਕਾਲ ਦੀ ਪਸ਼ਕਾਰਾਂ ਵਾਲਾ ਪਹਿਲਾ ਡੇਢ ਨੰਬਰ ਆਇਆ ਬੜੇ 1000 ਖੁਸ਼ੀ ਵਾਸਤੇ।
ਸ਼ਿਵ ਜੀ ਜਿਹੜੀ ਹੁਣ ਕਬੱਡੀ ਪੈ ਗਈ ਹੈ ਇਹ ਰਮਦਾਸ ਦੇ ਵਿਹੜੇ ਪਈ ਹੋਈ ਹੈ। ਬਾਜੂ ਚੋਲੇ ਵਾਲਾ ਖੇਡ ਦੇ ਮੈਦਾਨ ਵਿੱਚ ਟਰਾਈ ਕਰਦਾ ਦਿਲਬਾਗ ਸਿੰਘ ਜੀ ਘਰਿਆਲਾ ਸਾਹਿਬ ਫੈਸਲਾ ਕਰ ਗਏ ਆ ਕਿਹੜਾ ਰੇਡਰ ਨੇ ਜੋੜ ਦਿੱਤਾ ਹੈ। ਸਾਬੇ
ਟੋਟ ਮਾਮਾ ਜੀ ਜੋਬਨ ਸੈਦੋ ਕਾਰਜ ਸਰਪੰਚ ਮਹਾਵੀਰ ਸਰਪੰਚ 1000 ਇਹ ਆ ਬੱਗਿਆਂ ਵਾਲਾ ਦੁੱਲਾ ਮੇਰੇ ਵੀਰੋ ਕਬੱਡੀ ਦਾ ਸਟਾਰ ਆ ਕਿ ਵਿੱਚ ਜ਼ਿਲ੍ਹੇ ਜਲੰਧਰ ਦੇ ਜੱਟ ਨੇ ਜਨਮ ਲਿਆ ਪਿੰਡ ਬੱਗੇ ਹਮ ਅੰਗਿਆਰ ਕਬੱਡੀ ਦਾ ਨੱਚਦਾ ਫਿਰੇ ਜਾਫੀਆਂ ਕੇ ਇੱਕ।
ਔਰ ਕਹਿੰਦੇ ਬੋਲਰ ਦਿੱਤਾ ਸਾਡੇ ਰਾਇਲ ਸਪੋਰਟਸ ਕਲੱਬ ਬੈਲਜੀਅਮ ਵਾਲੇ ਵੀਰਾਂ ਨੇ ਸੋਨੀ ਪਠਲੇ ਹੁਣਾਂ ਨੇ ਰਿੰਕੂ ਸਮਰੇ ਹੁਣਾਂ ਨੇ ਜਸਕਰਨ ਸਿੰਘ ਢਿੱਲੋਂ ਜੀਆਰਡੀ ਟਰਾਂਸਪੋਰਟ ਕੈਨੇਡਾ ਵਾਲਾ ਮਾਣ ਕਰਦਾ ਹੈ। ਖੇਡਦਾ ਸੁਰ ਸਿੰਘ ਬੈਂਕੇ ਦੀ ਟੀਮ ਦੇ ਲਈ ਆਹ ਸਾਬੇ ਦੀ ਰੇਡ।
ਹੁਣ ਦੇਖਦੇ ਆ ਸ਼ੇਰਪੁਰ ਦੋਨੇ
ਟੀਮ ਵੱਲੋਂ ਰੇਡ ਪਾਉਣ ਦੀ ਵਧਿਆ ਹੋਇਆ ਹੈ। ਇਹ ਆ ਕਵਰ ਮੀਰਾ ਕੋਟੀਆ ਮੇਰੇ ਮਿੱਤਰੋ, ਇੱਕ ਪਾਸੇ ਤੁੱਕਾ ਵਾਲਾ ਜੱਟ ਹੈ, ਦੂਜੇ ਪਾਸੇ ਮੇਰੇ ਮਿੱਤਰੋ ਫਰੰਦੀਪੁਰੀਆ ਗੋਪੀ ਦੇ ਨਾਲ ਸੱਤੂ ਸ਼ੇਰਪੁਰ ਦੋਨੇ ਵਾਲਾ ਸਾਹਮਣੇ ਪਾਸੇ
ਲਓ ਏ ਸੋਨੀ ਦੀ ਟਰਾਈ ਹੈ, ਕਬਰ ਦੀ ਰੇਡ ਹੈ, ਸੋਨੀ ਦੀ ਟਰਾਈ ਹੈ, ਮੂਹਰੇ ਖੜ ਗਿਆ ਪਹਾੜ ਬਣ ਕੇ, ਲੱਗਦਾ ਹੋਇਆ ਜ਼ੋਰ ਅੰਕ ਰੇਡਰ ਦਾ ਅੰਕ ਹੈ ਔਰ ਅਰਸ਼ ਦੇ ਜੱਫੇ ਹਾਂਜੀ
ਸਾਡੇ ਡਾਕਟਰ ਸ਼ਮਸ਼ੇਰ ਸਿੰਘ ਜੀ ਜੱਬੋਵਾਲ ਬਹੁਤ ਵੱਡਾ ਪਿਆਰ ਸਤਿਕਾਰ ਦੇ ਰਹੇ ਆ, ਧੰਨਵਾਦ ਆ। ਰੋ ਸ਼ੰਕਰ ਦੁੱਲੇ ਦੀ ਅਗਲੀ ਰੇਡ ਜਦੋਂ ਪਵੇਗੀ ਫਿਰ ਗੱਲ ਕਰਾਂਗੇ। ਹੈਪੀ ਬਟਾਲਾ ਤੀਰਥ ਤੇ ਨਵਾਬ ਬਟਾਲਾ ਉਹਦੇ ਨਾਂ ਤੇ ਜੋਬਨ ਸੈਦੋ ਕਹਿੰਦਾ ਆਪਾਂ 1000 ਦਿਆਂਗੇ। ਇੱਧਰ ਕਹਿੰਦੇ Shanker Sandhwan ਕਬੱਡੀ ਪਾ ਰਿਹਾ ਹੈ ਤੇ ਦਿਲਬਾਗ ਸਿੰਘ ਜੀ ਘਰਿਆਲਾ ਸਾਹਿਬ ਫੈਸਲਾ ਕਰਦੇ ਆ ਕਿ ਨੰਬਰ ਰੇਡਰ ਦਾ ਸੰਧੂਆਂ ਦਾ ਪੁੱਤ ਸ਼ੰਕਰ ਨੰਬਰ ਲੈ ਗਿਆ ਹੈ। ਉਹ ਮਿਆਦੀਆਂ ਕਲਾਂ ਵਾਲਾ ਛੋਟਾ ਆਦਮੀ ਨੂੰ ਯੋਧੇ ਪਿੰਡ ਮੇਰੇ ਪਿੰਡ ਆ ਜਿਓ ਮਿੱਤਰੋ, ਜਿੱਥੇ ਦਰਸ਼ਕਾਂ ਨੂੰ ਬੁਲਟ ਮੋਟਰਸਾਈਕਲ ਦਿੱਤੇ ਜਾਣਗੇ ਵੀਰ ਇਲਾਕਾ ਨਿਵਾਸੀ ਵੱਡਾ ਕਬੱਡੀ ਕੱਪ ਯੋਧੇ 3 ਮਾਰਚ।
ਗਰਾਊਂਡ ਕਲੀਅਰ ਕਰ ਦੇਵੋ ਜੀ ਹੁਣ। ਗਰਾਊਂਡ ਕਲੀਅਰ ਕਰ ਦੇਵੋ ਜੀ, ਹੁਣ ਹੱਥ ਜੋੜ ਕੇ ਬੇਨਤੀ ਹੈ, 2 ਤੇ 3 ਮਾਰਚ ਦੁਬਲੀ ਦੇ ਖੇਡ ਮੇਲੇ ਦੀ ਹੈ। ਸਾਡੀ ਬੇਨਤੀ ਹੈ ਗਰਾਊਂਡ ਕਲੀਅਰ ਕਰ ਦਿਓ, ਬੱਚਿਆਂ ਨੂੰ ਬੇਨਤੀ ਹੈ।
ਸਾਡੇ ਮਹਿਤਾਬ ਔਜਲਾ ਜੀ, ਸਾਡੇ ਮਹਿਤਾਬ ਔਜਲਾ ਜੀ ਪ੍ਰੈਜ਼ੀਡੈਂਟ, ਉਹਨਾਂ ਦਾ ਧੰਨਵਾਦ ਹੈ ਜ਼ਿਲ੍ਹੇ ਬਰਨਾਲੇ ਦੇ ਵਿੱਚ ਗੁਰਮਾ ਪਿੰਡ ਇਸ ਭਾਊ ਦਾ ਮੇਰੇ ਮਿੱਤਰੋ, ਭਾਊ ਇਹਦੇ ਪਿਤਾ ਨੇ ਬਹੁਤ ਤਗੜੀ ਕਬੱਡੀ ਖੇਡੀ ਹੈ।
ਹੋਣਗੇ
ਇਹ ਭਾਊ ਦਾ ਪੁੱਤਰ ਮੇਰੇ ਵੀਰੋ ਕਬੱਡੀ ਪਾਉਣ ਦੀ ਬਿੱਲਾ ਕਰਮਾ ਵਾਲਾ। ਸਾਹਮਣੇ ਪਾਸੇ ਕਹਿੰਦੇ ਸੁਖਮਨ ਦਾ ਵੀਰ ਅਰਸ਼ ਚੋਲੇ ਸਾਹਿਬ ਦਾ ਡੀਟੀਓ, ਬੱਲੇ ਬੱਲੇ ਚੋਟੀ ਦੀ ਟੱਕਰ। ਇਹ ਸੰਧੂਆਂ ਦਾ ਪੁੱਤ ਹੈ, ਇਹ ਬਾਪੂ ਕਪੂਰ ਸਾਹਿਬ ਦਾ ਪੁੱਤ ਹੈ। ਪੋਤਰਾ ਕਹਿੰਦੇ ਫੇਰ ਫਿੱਟ ਹੋ ਗਿਆ ਹੈ। ਇਹ ਆ ਸਾਡੀ ਖੇਡ ਕਬੱਡੀ ਦਾ।
ਓਏ ਡੈਰੀ ਵਾਲੇ ਪਿੰਡ ਵਾਲਿਓ, ਨਜ਼ਾਰਾ ਉਹਨਾਂ ਤੇ ਤਾੜੀਆਂ।
ਹਰ ਰੇਡ ਤੇ ਵੱਖਰਾ ਸਵਾਦ ਡੇਰੀ ਦਾ ਮੇਲਾ ਹੈ।
ਬਿੱਲਾ ਖੁਸ਼
ਜਿਨ੍ਹਾਂ ਨੇ ਦੁੱਧ ਪੀਤਾ ਹੈ, ਉਹੀ ਬੁੱਕ ਦੇ ਵਿੱਚ ਪਤਾ ਲੱਗਣਾ ਕਿਹਨੇ ਪੀਤਾ ਤੇ ਕਿਹਨੇ ਡੇਰੀ ਪਾਇਆ ਹੈ। ਲਓ ਰੇਡ ਪਾਉਣ ਲਈ ਸ਼ੰਕਰ ਸੰਧੂਆ ਦਾ ਪੁੱਤ ਆਇਆ ਹੈ। ਆਇਆ ਦੂਸਰੇ ਪਾਸੇ ਜਾਫੀ ਨੇ ਸਿੰਗੜ ਆਇਆ ਹੈ। ਸਾਨਾਂ ਦੀਆਂ ਟੱਕਰਾਂ ਤੇ ਨੰਬਰ ਰੇਡਰ ਦਾ ਸ਼ੰਕਰ ਸੰਧਵਾਂ ਵਾਲਾ ਬੜਾ ਵੱਖਰਾ ਜਿਹਾ ਅੰਦਾਜ਼ ਹੈ ਗੱਭਰੂ ਦੀ ਖੇਡ ਦਾ।
ਵੱਡੇ ਕਬੱਡੀ ਦਾ ਸ਼ੌਂਕੀ ਸਰਦਾਰ ਆ ਗਿਆ
ਔਰ ਸ਼ੰਕਰ ਆ ਗਿਆ, ਸ਼ੰਕੀ ਆ ਗਿਆ ਮੇਰੇ ਮਿੱਤਰੋ, ਸ਼ੰਕੀ। ਅਰਸ਼ ਦੇ ਜੱਫੇ ਉੱਤੇ 2000 ਆਕਾਸ਼ ਡੇਰੀਵਾਲ, ਸੁਖਚੈਨ ਟਪਈਆ ਤੇ ਅਮਰਤ ਬਟਾਲਾ ਤੇ ਆਹ ਵੇਖੋ ਐਕਸ਼ਨ ਲੱਗਦੇ, ਆਹ ਵੇਖੋ ਜਹਾਜ਼ ਬਣਦੇ।
ਜਹਾਜ਼ ਬਣਦੇ ਐ। ਓਏ ਖੁਸ਼ੀ ਦਾ ਜੱਫਾ ਜਾਣੀ ਹੈ। ਆਸ਼ੂ ਅੰਮ੍ਰਿਤਸਰ ਅੱਗੇ, ਜੋਬਨ ਜੀ ਅੱਗੇ। ਆਕਾਸ਼ ਜੋਧਾ ਨਗਰੀ ਤੇ ਡਾਕਟਰ ਜੋਧਾ ਨਗਰੀ, ਇਹਨਾਂ ਵੱਲੋਂ ਸ਼ੰਕਰ ਦੀ ਰੇਡ ਤੇ 1000 ਹੈ ਔਰ ਅਰਸ਼ ਦਾ ਜੱਫਾ ਸਾਡੇ ਯੋਧੇ ਹੁਣਾਂ ਵੱਲੋਂ, ਮਹਾਵੀਰ ਸਰਪੰਚ ਵੱਲੋਂ, ਜੋਬਨ ਵੱਲੋਂ। ਹੁਣ ਦੇਖਾਂਗੇ 2000 ਦਾ 2000 ਦਾ ਸਾਨਾਂ ਦੇ ਭੇਲ ਸਾਨਾਂ ਦੇ ਭੇਲ
ਇਹ ਟੀਟੀਓ ਚੋਲਿਆ ਮੂਰੇ ਵਾਲੇ ਤੇ ਇਹ ਸ਼ੰਕਰ ਕਹਿੰਦੀ ਆ ਦੁਨੀਆ, ਜੈ ਸ਼ਿਵ ਸ਼ੰਕਰ, ਕਾਂਟਾ ਲੱਗੇ ਨਾ ਕੰਕਰ। ਪਿੰਦਾ ਦੀ ਟੀਮ ਦੇ ਲਈ ਸਰਜੀਤ ਲੋਹਗੜ੍ਹ ਹੋਣਾ ਦੀ ਟੀਮ।
ਲਓ ਆ ਕਬੱਡੀ ਪੋਰੇ 2000 ਦੀ ਸਾਡੇ ਮਹਾਵੀਰ ਸਰਪੰਚ ਵੱਲੋਂ, ਜੋਗੜਨਾ ਵੱਲੋਂ, ਨਾਲ ਮੰਨੇ ਸਰਪੰਚ ਉਹਨਾਂ ਵੱਲੋਂ।
ਫਾਈਨਲ ਕਲੱਬ ਨੇ ਖੇਡਿਆ ਮੁੰਡਾ
ਇਹ ਦੁੱਗਾ ਵਾਲਿਆ, ਇਹ ਬੱਲੇ ਬੱਲੇ ਦੇਖਾਂਗੇ।
ਇਹ ਆ ਸੱਤੂ ਸ਼ੇਰਪੁਰ ਦੁੰਨੇ ਵਾਲਾ ਮੇਰੇ ਵੀਰੋ।
ਸ਼ੇਰਪੁਰ ਦੋਨੇ ਵਾਲਾ।